ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਦੇਖ ਰਹੇ ਹੋ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ। ਜਿਹੜੀਆਂ ਭਰਤੀਆਂ ਆਪਾਂ ਪਿਛਲੇ ਦਿਨਾਂ ਦੇ ਵਿੱਚ YouTube ਦੇ ਉੱਪਰ ਵੀਡੀਓਜ਼ 'ਚ ਗੱਲ ਵੀ ਕੀਤੀ ਸੀ ਕਿ ਤਿੰਨ ਸੌ ਤਰਾਨਵੇਂ ਪੋਸਟਾਂ ਦੀ ਅਸਾਮੀਆਂ ਨੂੰ ਜਿਹੜੀ ਹੈ ਉਹ ਮਨਜ਼ੂਰੀ ਮਿਲ ਗਈ ਹੈ, ਤੇ ਪੰਦਰਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਉਸ ਦਾ ਇਸ਼ਤਿਹਾਰ ਜਾਂ ਉਸ ਦੇ ਸੰਬੰਧਿਤ ਬੋਰਡ ਵੱਲੋਂ ਕੋਈ ਨਾ ਕੋਈ ਚਿੱਠੀ ਪੱਤਰ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲੇਗਾ। ਸੋ ਦੋਸਤੋ, ਉਸ ਦਾ ਜਿਹੜਾ ਚਿੱਠੀ ਪੱਤਰ ਹੈ, ਜਿਹੜਾ ਅਖਬਾਰ ਦੇ ਵਿੱਚ ਇਸ਼ਤਿਹਾਰ ਹੈ, ਉਹ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਡੇਟ ਤੇ ਆ ਚੁੱਕਿਆ ਹੈ, ਜਿਸ ਦਾ ਮੀਮੋ ਨੰਬਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੋਰਡ ਦੇ ਵੱਲੋਂ ਹੀ ਕੱਢਿਆ ਗਿਆ ਤੇ ਅਖਬਾਰ ਦੇ ਵਿੱਚ ਆਇਆ ਹੈ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਜ਼ਰੂਰ ਕਰਨਾ। ਦੋਸਤੋ, ਤੁਸੀਂ ਦੇਖ ਰਹੇ ਹੋ ਜਨਤਕ ਨਿਯੁਕਤੀਆਂ ਕਿ ਸਿੱਖਿਆ ਵਿਭਾਗ ਪੰਜਾਬ ਵੱਲੋਂ ਤਿੰਨ ਸੌ ਤਰਾਨਵੇਂ Special Education Teacher Primary Cadre ਦੀਆਂ ਭਰਤੀਆਂ ਕਰਨ ਲਈ ਉਮੀਦਵਾਰਾਂ ਤੋਂ ਮੰਗ ਜਿਹੜੀ ਕੀਤੀ ਜਾਣੀ ਹੈ, ਤੇ ਪੋਰਟਲ ਇੱਕੀ ਜੁਲਾਈ ਤੋਂ ਜਿਹੜਾ ਹੈ ਉਹ ਪੂਰੇ ਦਾ ਪੂਰਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਆਊਗਾ, ਤੇ ਉਸ ਤੋਂ ਬਾਅਦ ਇਸ ਦੇ ਫਾਰਮ ਜਿਹੜੇ ਉਹ ਸ਼ੁਰੂ ਹੋ ਜਾਣਗੇ। ਸੋ ਨਾਲ ਹੀ ਜਿਹੜੇ ਵਿੱਚ ਕਮੈਂਟ ਕਰ ਰਹੇ ਸੀਗੇ ਕਿ Special Education Teacher Master Cadre ਆਏਗਾ ਕਿ ਨਹੀਂ ਆਏਗਾ, ਸੋ ਉਹਨਾਂ ਨੂੰ ਵੀ ਇਹੀ ਕਿਹਾ ਗਿਆ ਸੀ ਕਮੈਂਟ ਦੇ ਵਿੱਚ ਵੀ ਕਿ ਇਹ ਭਰਤੀ ਵੀ ਆਉਣ ਦੇ ਚਾਂਸ ਨੇ, ਪਰ ਇਸ ਦਾ ਜਿਹੜਾ ਉਹ ਪੱਤਰ ਉਹ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਉਹ ਇਸ ਦੇ ਨਾਲ ਹੀ ਉਹ ਪੱਤਰ ਵੀ ਦੇਖਣ ਨੂੰ ਮਿਲੇਗਾ। ਸੋ ਉਹੀ ਗੱਲ ਹੋਈ ਕਿ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਤੇ ਅਖਬਾਰ ਦੇ ਵਿੱਚ ਜਿਹੜਾ ਇਸ਼ਤਿਹਾਰ ਆਇਆ, ਉਸ ਵਿੱਚ ਤਿੰਨ ਸੌ ਬੱਤੀ Special Education Teacher Master Cadre ਦੀ ਭਰਤੀ ਜਿਹੜੀ ਹੈ, ਉਸ ਲਈ ਵੀ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਜਾਊਗੀ, ਤੇ ਇਹ ਵੀ ਜਿਹੜਾ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਸ ਦਾ ਨੋਟੀਫਿਕੇਸ਼ਨ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਇਹ ਤੁਸੀਂ ਮੀਮੋ ਨੰਬਰ ਇਸ ਦਾ ਦੇਖ ਸਕਦੇ ਹੋ ਤਿਰਾਨਵੇਂ ਉਨਾਨਵੇਂ ਇੱਕੀ ਵੀਹ ਪੱਚੀ ਉੱਨੀ ਸੱਠ ਛਿਹੱਤਰ, ਤੇ ਉੱਪਰ ਵੀ ਜਿਹੜਾ ਹੈ ਤੁਸੀਂ ਉੱਨੀ ਸੱਠ ਪਚੱਤਰ ਹੈ। ਸੋ ਇਹ ਦੋ ਲਗਾਤਾਰ ਮੀਮੋ ਨੰਬਰ ਦੇ ਨਾਲ ਅਖਬਾਰ ਦੇ ਵਿੱਚ ਇਸ਼ਤਿਹਾਰ ਜਿਹੜਾ ਨਿਕਲਿਆ ਹੈ ਤਿੰਨ ਸੌ ਤਰਾਨਵੇਂ ਪੋਸਟਾਂ ਤੇ ਤਿੰਨ ਸੌ ਬੱਤੀ ਪੋਸਟਾਂ ਦਾ। ਸੋ ਜਿਹੜੇ ਵੀ ਦੋਸਤ education teacher, Special Education Teacher ਦੀ ਤਿਆਰੀ ਕਰ ਰਹੇ ਨੇ, ਸੋ ਉਹਨਾਂ ਦੇ ਲਈ ਇੱਕ ਵਧੀਆ ਖਬਰ ਹੈ, ਵਧੀਆ ਗੱਲ ਹੈ ਕਿ ਉਹਨਾਂ ਦੀਆਂ ਜਿਹੜੀਆਂ ਪੋਸਟਾਂ ਉਹ ਆ ਗਈਆਂ ਨੇ। ਇੱਕ ਉੜਦੀ ਉੜਦੀ ਜਿਹੜੀ ਖਬਰ ਉਹ ਵੀ ਹੈ ਕਿ ਈਟੀਟੀ ਕੈਡਰ ਤੇ ਮਾਸਟਰ ਕੈਡਰ ਪੰਜਾਬੀ ਅਤੇ ਸਮਾਜਿਕ ਦੀਆਂ ਪੋਸਟਾਂ ਦਾ ਜਿਹੜਾ ਹੈ ਉਹ ਇੱਕ ਨੋਟਿਸ ਜਿਹੜਾ ਹੈ ਉਹ ਉੱਡ ਰਿਹਾ ਹੈ, ਪਰ ਫਿਲਹਾਲ ਉਹ ਸੱਚ ਹੈ ਜਾਂ ਨਹੀਂ, ਉਸ ਤੇ ਜਿਹੜੀ ਉਹ ਗੱਲਬਾਤ ਵਿਚਾਰ ਦੇਖ ਕੇ ਫਿਰ ਉਹ ਵੀਡੀਓ ਤੁਹਾਡੇ ਸਾਹਮਣੇ ਜ਼ਰੂਰ ਸਾਂਝੀ ਕਰਾਂਗੇ। ਪਰ ਇੱਕ ਨੋਟਿਸ ਜਿਹੜਾ ਉਹ ਵੀ ਦੇਖਣ ਨੂੰ ਮਿਲ ਰਿਹਾ ਹੈ ਗੱਲਬਾਤ ਕਿ ਈਟੀਟੀ ਕੈਡਰ, ਮਾਸਟਰ ਕੈਡਰ ਤੇ ਸਮਾਜਿਕ ਸਮਾਜਿਕ ਤੇ ਪੰਜਾਬੀ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਤੇ ਜਦੋਂ ਵੀ ਸਾਨੂੰ ਉਸ ਬਾਰੇ ਕੋਈ ਜਾਣਕਾਰੀ ਮਿਲੇਗੀ ਅਸੀਂ ਤੁਹਾਨੂੰ ਜ਼ਰੂਰ ਉਸ ਦੇ ਬਾਰੇ ਦੱਸਾਂਗੇ। ਸੋ ਅੱਜ ਦੀ ਫਿਲਹਾਲ ਇਹੀ ਚੀਜ਼ ਸੀ ਕਿ ਈਟੀਟੀ ਕੈਡਰ ਪ੍ਰਾਇਮਰੀ ਦੇ ਵਿੱਚ ਤੇ ਮਾਸਟਰ ਕੈਡਰ ਦੇ ਵਿੱਚ ਸਪੈਸ਼ਲ ਐਜੂਕੇਸ਼ਨ ਟੀਚਰ ਦੀਆਂ ਪੋਸਟਾਂ ਤਿੰਨ ਸੌ ਤਰਾਨਵੇਂ ਤੇ ਤਿੰਨ ਸੌ ਬੱਤੀ ਜਿਹੜੀਆਂ ਉਹ ਅਖਬਾਰ ਦੇ ਵਿੱਚ ਇਸ਼ਤਿਹਾਰ ਆ ਗਿਆ। ਜਦੋਂ ਵੀ ਡਿਟੇਲਡ ਨੋਟੀਫਿਕੇਸ਼ਨ ਆਏਗਾ, ਤੁਹਾਨੂੰ ਡਿਟੇਲਡ ਹੀ ਉਸ ਦੇ ਵਿੱਚੋਂ ਜਿਹੜਾ ਪੜ੍ਹ ਕੇ ਅਸੀਂ ਦੱਸਾਂਗੇ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਉਸ ਵਿੱਚ ਚਾਹੀਦੀ ਹੈ। ਸੋ ਧੰਨਵਾਦ, thank you very much, ਜੁੜੇ ਰਹੋ।